ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜਿੰਦਰ ਸਿੰਘ ਆ, ਪੁੱਤਰ son of Sardar Dalbir Singh, ਪਿੰਡ ਚੋਗਾਵਾਂ।
ਕੀ ਮਸਲਾ ਜਿਹੜੀ ਪੈਲੀ ਪੁਲੀ ਆ ਵਾਹਤੀ ਕਿਹੜੀ?
ਇਹ ਭਾਜੀ ਜ਼ਮੀਨ ਅਸੀਂ ਠੇਕੇ ਤੇ ਲਈ ਆ ਪੰਚਾਇਤ ਚ ਓਪਨ ਬੋਲੀ ਕਰਾ ਕੇ ਅਠਾਹਠ ਹਜ਼ਾਰ ਨੂੰ ਡੇਢ ਕਿੱਲਾ ਜ਼ਮੀਨ ਅਸੀਂ ਲਈ ਆ।
ਕਿੰਨਾ ਚਿਰ ਹੋ ਗਿਆ ਲਈ ਨੂੰ?
ਇਹਨੂੰ ਛੇ ਮਹੀਨੇ ਹੋ ਗਏ, ਝੋਨਾ ਮੈਂ ਲਾਇਆ ਇਹਦੇ 'ਚ।
ਹਾਂਜੀ ਹਾਂਜੀ।
ਤੇ ਵਿਰੋਧੀ ਪਾਰਟੀ ਨੇ ਧੱਕੇਸ਼ਾਹੀ ਕੀਤੀ ਆ, ਅ, ਨਾਲ ਹਥਿਆਰ ਹਥਿਊਰ ਲਿਆ ਕੇ ਤੇ ਐਸਐਚਓ ਨੂੰ ਨਾਲ ਲਿਆ ਕੇ ਪੁਲਿਸ ਦੀ ਸ਼ਹਿ ਦੇ ਨਾਲ ਜਿਹੜਾ ਜੋ ਵੀ ਆ ਝੋਨਾ ਜਿਹੜਾ ਵਾ ਸੋਲਾਂ ਬਾਨਵੇਂ ਝੋਨਾ ਲਾਇਆ ਸੀ, ਇਹ ਵੱਢ ਕੇ ਲੈ ਗਏ ਨੇ। ਤੇ ਨਾਲ ਕੰਬਾਈਨ ਵੀ ਆਪਣੀ ਲੈ ਕੇ ਆਏ ਆ, ਟਰੈਕਟਰ ਟਰਾਲੀ ਲੈ ਕੇ ਆਏ ਆ। ਇਹ ਹਰਗੋਬਿੰਦ ਸਿੰਘ, ਇਹ ਗੁਰਜੀਤ ਸਿੰਘ, ਗੁਰਬੀਰ ਸਿੰਘ ਤੇ ਹਰਦੀਪ ਸਿੰਘ, ਜਗਦੀਪ ਸਿੰਘ, ਗੁਰਜੀਤ ਸਿੰਘ ਤੇ ਰਾਮ ਸਿੰਘ ਨੇ ਸਾਰਾ ਕੰਮ ਕਰਵਾਇਆ ਜੇ ਜੋ ਵੀ ਆ।
ਹਥਿਆਰ ਵੀ ਹੈਗੇ ਇਹਨਾਂ ਕੋਲ?
ਹਾਂਜੀ, ਹਥਿਆਰ ਵੀ ਹੈਗੇ। ਐਸਐਚਓ ਸਾਹਿਬ ਨੇ ਸਾਰਾ ਜੋ ਵੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਨਾਲ।
ਤੇ ਜਦੋਂ ਪੈਲੀ ਵੱਢੀ ਤੋਂ ਤੁਸੀਂ ਪਰਿਵਾਰ ਚ ਕੋਈ ਹੈ ਸੀ ਇੱਥੇ ਕੋਈ ਮੌਜੂਦ?
ਆ ਹਾਂਜੀ, ਅਸੀਂ ਤੇ ਆਪਣਾ ਇੱਥੇ ਘਰੇ ਹੀ ਸੀ ਤੇ ਅਸੀਂ ਵੀਡੀਓ ਵੀ ਬਕਾਇਦਾ ਬਣਾਈ ਇਹਨਾਂ ਦੀ ਤੇ ਸਾਡੇ ਕੋਲ ਵੀਡੀਓ ਦੀ ਫੁਟੇਜ ਵੀ ਹੈਗੀ ਆ, ਜਦੋਂ ਮਸ਼ੀਨ ਆਈ ਆ, ਟਰੈਕਟਰ ਟਰਾਲੀ ਆਇਆ, ਜਦੋਂ ਇਹਨਾਂ ਵੱਢੀ ਆ।
ਅੱਛਾ ਜੀ।
ਤੇ ਪਰ ਇਹਨਾਂ ਕੋਲ ਹਥਿਆਰ?
ਤੁਸੀਂ ਡੱਕਿਆ?
ਪਰ ਇਹਨਾਂ ਕੋਲ ਨਾ ਹਥਿਆਰ ਬਹੁਤ ਸੀ, ਇਸ ਕਰਕੇ ਅਸੀਂ ਬ- ਬਾਹਰ ਨਹੀਂ ਆਏ ਤੇ ਇਹ, ਇਹ ਝੋਨਾ ਵੱਢ ਕੇ ਤੇ ਆਪਣੀ ਟਰਾਲੀ 'ਚ ਲੈ ਗਏ ਨੇ।
ਕੀ ਮੰਗ ਕਰਦੇ ਨੇ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ?
ਖਾਸ ਦਿੱਤੀ ਜੇ, ਥਾਣਾ ਲੋਪੋਕੇ ਵੀ ਦਿੱਤੀ ਜੇ।
ਤੇ ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡਾ ਝੋਨਾ ਵੀ ਵਾਪਸ ਕਰਾਇਆ ਜਾਵੇ ਤੇ ਜਿਹੜੀ ਬਣਦੀ ਇਹਨਾਂ ਤੇ ਉਹ ਕਾਰਵਾਈ ਕੀਤੀ ਜਾਵੇ।
ਜੇ ਕਾ-
ਦਲਬੀਰ ਸਿੰਘ ਆ।
ਹਾਂਜੀ, ਕਿਹੜਾ ਪਿੰਡ ਜੀ? ਤੇ ਕੀ ਮਸਲਾ ਜਿਹੜੀ ਪੈਲੀ ਚ ਵਾਹ ਵੂ ਕੇ ਲੈ ਗਏ?
ਚੋਗਾਵਾਂ ਪਿੰਡ ਹੈ। ਪੈਲੀ ਦੀ ਬੋਲੀ ਕਰਾਈ ਹੈ ਜੀ ਸਰਪੰਚ ਕੋਲ, ਅਠਾਹਠ ਹਜ਼ਾਰ ਰੁਪਈਆ ਦਿੱਤਾ ਹੈ ਤੇ ਧੱਕੇਸ਼ਾਹੀ ਕਰਨ ਡਿਆ ਤੇ ਧੱਕੇਸ਼ਾਹੀ ਨਾਲ ਵੱਢ ਕੇ ਲੈ ਗਏ।
ਹਾਂਜੀ।
ਕੌਣ ਲੈ ਗਿਆ ਵੱਢ ਕੇ?
ਵੱਢ ਕੇ ਆ ਆ ਜਿਹਨਾਂ ਬੰਦਿਆਂ ਦੇ ਨਾਂ ਤਾਂ ਤੁਹਾਨੂੰ ਲਿਖਾਇਆ।
ਹਾਂਜੀ ਹਾਂਜੀ। ਅੱਛਾ ਜੀ।
ਪੰਚਾਇਤ ਤੁਹਾਡੇ ਨਾਲ ਹੈ?
ਪੰਚਾਇਤ ਸਾਡੇ ਨਾਲ ਆ।
ਠੀਕ ਹੈ।
ਤੇ ਕਿੰਨੀ ਜ਼ਮੀਨ ਹੈ ਸਾਰੀ?
ਡੇਢ ਦੋ ਕਿੱਲੇ ਥਾਂ ਹੈ।
ਕੀ ਬੀਜਿਆ ਇਹਦੇ ਵਿੱਚ?
ਆ ਝੋਨਾ ਹੈ ਜੀ ਤੁਹਾਡੇ ਕੋਲ, ਜਿੱਥੇ ਤਾਂ ਸਾਹਮਣੇ ਬੈਠੇ ਵੇਖੋ।
ਕਿੰਨੇ ਲਾਇਆ ਝੋਨਾ?
ਝੋਨਾ ਆਹ ਹੀ ਲਾਇਆ।
ਠੀਕ ਹੈ ਜੀ।
ਆ
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਇਨਸਾਫ ਮਿਲੇ ਸਾਨੂੰ, ਇੰਨਾ ਖਰਚਾ ਕੀਤਾ।
ਠੀਕ।
ਇੱਕ ਘਰਾਓ ਘਰੂ ਜਿਵੇਂ ਕਹਿ ਰਹੇ ਕੀਤਾ ਜਾ ਰਿਹਾ, ਕੋਈ ਕੀ ਮਸਲਾ ਵਾ?
ਜੇ ਨਾ ਇਨਸਾਫ ਮਿਲੂ ਤੇ ਫਿਰ ਘਿਰਾਓ ਤੇ ਕਰਾਂਗੇ ਹੀ ਫਿਰ ਜਥੇਬੰਦੀ ਨਾਲ ਲੈ ਕੇ।
ਇਹ ਮਸਲਾ ਇੰਝ ਹੈ ਜੀ, ਮੇਰਾ ਨਾਮ ਗੁਰਬੀਰ ਸਿੰਘ ਚੋਗਾਵਾਂ, ਪਿਤਾ ਦਾ ਨਾਮ ਸਰਦਾਰ ਹਰਦੀਪ ਸਿੰਘ ਚੋਗਾਵਾਂ ਜੀ। ਸਾਨੂੰ ਇਹ ਰਾਜੂ ਵੱਲੋਂ ਹਰਾਸਮੈਂਟ ਨਜਾਇਜ਼ ਕੀਤਾ ਜਾ ਰਿਹਾ ਜੀ। ਪੈਲੀ ਦਾ ਕਬਜ਼ਾ ਸਾਡਾ ਸੀ, ਅਸੀਂ ਪਹਿਲੋਂ ਵੀ ਵੱਢਦੇ ਰਹੇ ਹਾਂ, ਬੀਜਦੇ ਰਹੇ ਹਾਂ ਜੀ, ਐਤਕੀ ਵੀ ਬੀਜੀ ਆ। ਇਸ ਬੰਦੇ ਨੇ ਸਾਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਹੈ। ਅਸੀਂ ਸਰਪੰਚ ਬਕਾਇਦਾ ਸਰਪੰਚ ਚੋਗਾਵਾਂ, ਮੌਜੂਦਾ ਸਰਪੰਚ ਨੂੰ ਐਪਲੀਕੇਸ਼ਨ ਦਿੱਤੀ ਆ ਕਿ ਸਾਡੀ ਜ਼ਮੀਨ ਦੀ ਬੋਲੀ ਕਰਾਈ ਜਾਵੇ, ਅਸੀਂ ਵੱਧ ਕੇ ਲਵਾਂਗੇ ਕਿਉਂਕਿ ਪੰਚਾਇਤ ਦਾ ਫੰਡ ਇਕੱਠਾ ਹੋਊਗਾ ਤੇ ਪਿੰਡ 'ਚ ਕੰਮ ਹੋਣਗੇ। ਜੋ ਕਿ ਇਹਨਾਂ ਨੇ ਮਿਲੀ ਭੁਗਤ ਦੇ ਨਾਲ ਆਪਣੇ ਘਰ ਵਿੱਚ ਹੀ ਬੋਲੀ ਕਰਕੇ ਆਪਣੇ ਬੰਦੇ ਦੇ ਨਾਲ ਤੇ ਜਾ ਕੇ ਆਪਣਾ ਪੱਖ ਕਰਤਾ ਵੀ ਅਸੀਂ ਬੋਲੀ ਕਰਾਈ ਹੈ ਜੀ, ਸਾਡਾ ਕਬਜ਼ਾ। ਉਹ ਕਹਿੰਦਾ ਕਿ ਮੈਂ ਯਾਰ ਦੇ ਝੋਨਾ ਲਾਇਆ ਜੀ, ਆਪਣਾ ਝੋਨਾ ਵੱਢ ਕੇ ਕੱਲ ਲੈ ਕੇ ਆਇਆ। ਇਹ ਮੈਨੂੰ ਨਜਾਇਜ਼ ਤੰਗ ਪਰੇਸ਼ਾਨ ਕਰ ਰਿਹਾ ਜੀ। ਅੱਧਾ ਕਿੱਲਾ ਮੇਰੇ ਕੋਲ ਮਾਲਕੀ ਜ਼ਮੀਨ ਹੈ ਜੀ ਤੇ ਇਸ ਲਖਵਿੰਦਰ ਸਿੰਘ ਕੋਲੋਂ ਪੰਦਰਾਂ ਕਿੱਲੇ ਜ਼ਮੀਨ ਹੈ ਰਜਿੰਦਰ ਸਿੰਘ ਦੇ ਕੋਲ। ਇਹ ਵਿੱਚ ਤੁਸੀਂ ਦੱਸ ਸਕਦੇ ਵੀ ਕਿ ਕੀ ਜਾਇਜ਼ ਹੈ ਤੇ ਕੀ ਗਲਤ ਹੈ। ਜੋ ਕਿ ਮੇਰੇ
ਜਿਵੇਂ ਕਹਿ ਰਹੇ ਨੇ ਸਟੇ ਵੀ ਲਿਆਂਦਾ ਹੈਗਾ।
ਹਾਂਜੀ ਹਾਂਜੀ ਜੋ ਕਿ ਮੈਂ ਜੋ ਕਿ ਮੈਂ ਬੀਡੀਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਜੀ, ਵਗੈਰਾ ਤੁਸੀਂ ਦੇਖ ਸਕਦੇ ਜੇ। ਬੀਡੀਓ ਸਾਹਿਬ ਨੂੰ ਪੰਚਾਇਤ ਨੂੰ ਨੋਟਿਸ ਹੋਏ ਨੇ ਵੀ ਬੋਲੀ ਕਰਵਾਈ ਜਾਵੇ, ਜਿਸ ਵਿੱਚ ਕਿ ਪੰਚਾਇਤ ਨੇ ਕੋਈ ਵੀ ਬੋਲੀ ਨਹੀਂ ਕਰਾਈ। ਆਪਣੇ ਬੰਦੇ ਆਪਣੇ ਘਰ ਬਾਗੇ, ਕੋਈ ਸਰਕਾਰੀ ਕਰਮਚਾਰੀ ਨਹੀਂ ਸੀ ਹੈਗਾ, ਨਾ ਕਿਸੇ ਸਰਕਾਰੀ ਖਾਤੇ ਵਿੱਚ ਪੈਸੇ ਪਏ ਆ।
ਮੈਂ ਰਾਮ ਸਿੰਘ, ਪਿੰਡ ਚੋਗਾਵਾਂ ਜੀ।
ਇਹ ਕੀ ਮਸਲਾ ਜਿਹੜਾ?
ਮਸਲਾ ਕੁਝ ਵੀ ਨਹੀਂ ਜੀ, ਇਹ ਪੈਲੀ ਸਾਡੇ ਡੇਢ ਕੁ ਕਿੱਲਾ ਪੰਚਾਇਤ ਦੀ ਪੈਲੀ ਹੈ ਜੀ। ਉਹ ਪਹਿਲਾਂ ਵੀ ਮਤਲਬ ਭੁਪਿੰਦਰ ਸਿੰਘ ਹੋਣੀ ਵਾਹੁੰਦੇ ਸੀ ਤੇ ਹੁਣ ਵੀ ਉਹਨਾਂ ਵਾਹੀ ਆ, ਤੇ ਮਤਲਬ ਕੱਲ ਉਹਨਾਂ ਨੇ ਵੱਢ ਕੇ ਫਸਲ ਆਪਣੀ ਲਿਆਂਦੀ ਆ। ਇਹਨਾਂ ਨੇ ਪਤਾ ਨਹੀਂ ਕਾਹਤੋਂ ਐਵੇਂ ਮਤਲਬ ਕਿ ਸ਼ੋਸ਼ਾ ਜਿਹਾ ਬਣਾਤਾ ਵਾ ਵੀ ਇਹ ਜੀ ਵੱਢ ਕੇ ਲੈ ਗਏ, ਵੱਢ ਕੇ ਲੈ ਗਏ, ਉਹ ਜੀ ਜੇ ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਬੰਦੇ ਜਿਹੜੇ ਸਾਨੂੰ ਹਰਾਸਮੈਂਟ ਕਰਨ ਡਏ ਆ, ਇਹ ਬੰਦੇ ਨਸ਼ੇ ਦੇ ਤਸਕਰ ਨੇ। ਇਹਨਾਂ ਦਾ ਨਸ਼ਾ ਵਿਕਦਾ ਵਾ, ਇਹਨਾਂ ਦਾ ਕਈਆਂ ਕੇਸਾਂ ਦੇ ਵਿੱਚ ਨਾਮ ਹੀ ਬੋਲਦਾ ਵਾ, ਤੇ ਇਹੋ ਹੀ ਖਰਾਬ ਕਰਨ ਡਏ ਆ। ਜਿੱਦਾਂ ਅਮਨ ਹੋਣੀ, ਹੋਰ ਵੀ ਉਹਦੇ ਬਾਕੀ ਪਾਰਟੀ, ਤੇ ਇਹ ਜਿਹੜੇ ਬੋਲੀ ਕਰਾਉਂਦੇ ਸੀ, ਬੋਲੀ ਤੇ।
ਹਾਂਜੀ ਸਾਰਾ, ਜਿਹੜੀ ਚੋਗਾਵੇਂ ਝੋਨੇ ਦੀ ਪ- ਫਸਲ ਜਿਹੜੀ ਵੱਢ ਕੇ ਲੈ ਗਏ, ਕੀ ਮਸਲਾ ਪੰਚਾਇਤੀ ਜ਼ਮੀਨ ਦਾ ਉਹ?
ਇਹ ਸਾਡੇ ਕੋਲ ਦੋਵੇਂ ਪਾਰਟੀਆਂ ਵੱਲੋਂ ਦਰਖਾਸਤਾਂ ਆਈਆਂ ਸੀਗੀਆਂ।
ਹਾਂਜੀ।
ਤੇ ਰਜਿੰਦਰ ਸਿੰਘ ਆ, ਉਹਦੇ ਉਹਦਾ ਕਹਿਣਾ ਵਾ ਵੀ ਇਹ ਜਿਹੜੀ ਮੈਂ ਜ਼ਮੀਨ ਆ, ਪੰਚਾਇਤੀ ਜ਼ਮੀਨ, ਮੈਂ ਬੋਲੀ ਕਰਕੇ ਤੇ ਫਿਰ ਲਈ ਆ।
ਹਾਂਜੀ।
ਇਹਦੇ ਸੰਬੰਧੀ ਦੋਨਾਂ ਪਾਰਟੀਆਂ ਨੂੰ ਆਪਣੇ ਕਾਗਜ਼ ਪੇਸ਼ ਕਰਨ ਨੂੰ ਆਖਿਆ ਸੀਗਾ, ਪਰ ਉਸੇ ਦੌਰਾਨ ਹੀ ਸਾਨੂੰ ਪਤਾ ਲੱਗਾ ਵੀ ਇੱਕ ਪਾਰਟੀ ਨੇ ਜਿਹੜਾ ਵਾ ਵੀ ਝੋਨਾ ਵੱਢ ਲਿਆ ਵਾ।
ਹਾਂਜੀ।
ਤੇ ਉਸੇ ਹਿਸਾਬ ਨਾਲ ਆਪਣੇ ਜੋ ਇਹਨਾਂ ਦੀਆਂ ਦਰਖਾਸਤਾਂ ਉਹ ਬੀਡੀਪੀਓ ਤੋਂ ਵੈਰੀਫਾਈ ਕਰਾ ਕੇ ਵੀ ਕਿਹਦਾ ਝੋਨਾ ਬਣਦਾ ਵਾ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਜਿਵੇਂ ਕਹਿ ਰਹੇ ਪੁਲਿਸ ਦੀ ਸ਼ਹਿ ਤੇ ਹੋਇਆ ਹੋ ਰਿਹਾ ਤੇ ਸਿਆਸੀ ਸ਼ਹਿ ਤੇ, ਇਹਦੇ ਬਾਰੇ?
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਅੱਛਾ।
ਮੁਲਾਜ਼ਮ ਗਿਆ ਨਾਲ ਕੋਈ ਜੀ?
ਨਹੀਂ ਜੀ, ਮੁਲਾਜ਼ਮ ਕੋਈ ਨਹੀਂ ਨਾਲ ਗਿਆ ਜੀ।
ਅੱਛਾ।